ਆਂਟੀ ਜੀ, ਘਰੇ ਹੋ?
ਵੇ ਹਾਂ ਭਾਈ, ਘਰੇ ਹੀ ਆ, ਦਰਵਾਜ਼ਾ ਖੁੱਲ੍ਹਾ ਹੀ ਆ, ਆ ਜਾ ਲੰਘਿਆ।
ਬੇਬੇ ਜੀ, ਆਂਟੀ ਜੀ ਘਰੇ ਨੇ?
ਹਾਂ ਪੁੱਤ, ਘਰੇ ਹੀ ਐ, ਅੰਦਰ ਬੈਠੀ ਐ, ਚਲੇ ਜਾ।
ਠੀਕ ਆ ਬੇਬੇ। ਆਂਟੀ ਜੀ।
ਆ ਗਿਆ ਪੁੱਤ?
ਹਾਂਜੀ ਆਂਟੀ ਜੀ, ਇਹ ਮੰਮੀ ਨੇ ਨਾ ਸੂਟ ਦਿੱਤੇ ਨੇ ਤੇ ਇਹਨਾਂ ਦੀ ਨਾ ਸਿਲਾਈ ਕਰ ਦਿਓ ਤੇ 12 ਤਰੀਕ ਤੋਂ ਪਹਿਲਾਂ ਪਹਿਲਾਂ ਨਾ ਦੇ ਦਿਓ।
ਕੋਈ ਗੱਲ ਨਹੀਂ ਪੁੱਤ, ਇਹ ਸੂਟ ਮੈਂ ਟਾਈਮ ਨਾਲ ਹੀ ਸਿਉਂ ਦੂੰਗੀ। ਤੇਰੀ ਮੰਮੀ ਨੂੰ ਕਹੀਂ ਫਿਕਰ ਨਾ ਕਰਨ ਉਹ।
ਤੇ ਆਂਟੀ ਜੀ, ਇੱਕ ਗੱਲ ਹੋਰ, ਮੰਮੀ ਨੇ ਨਾ ਸੁਨੇਹਾ ਲਾਇਆ ਸੀ ਵੀ ਇਹ ਕੱਪੜੇ ਸਿਲਣ ਤੋਂ ਪਹਿਲਾਂ ਨਾ ਮੰਮੀ ਨਾਲ ਫੋਨ ਤੇ ਗੱਲ ਕਰ ਲਿਓ।
ਕੋਈ ਗੱਲ ਨਹੀਂ ਪੁੱਤ, ਮੈਂ ਕੱਪੜੇ ਸਿਉਣ ਤੋਂ ਪਹਿਲਾਂ ਤੇਰੀ ਮੰਮੀ ਨਾਲ ਫੋਨ ਤੇ ਗੱਲ ਕਰ ਲੂੰਗੀ।
ਵੇ ਮੁੰਡਿਆ, ਇੰਨੇ ਕਿੰਨੇ ਕੁ ਤੇਰੀ ਮਾਂ ਸੂਟ ਸਵਾਉਂਦੀ ਐ? ਤੀਜੇ ਦਿਨ ਲਿਫਾਫਾ ਚੱਕੀ ਆਉਣਾ ਹੁੰਦਾ।
ਮੰਮੀ ਜੀ, ਇਹਦੀ ਮੰਮੀ ਦਾ ਵੀ ਬੁਟੀਕ ਹੈਗਾ, ਉਹਨਾਂ ਕੋਲੇ ਬਹੁਤ ਸਾਰੇ ਕੱਪੜੇ ਆਉਂਦੇ ਨੇ ਸਿਉਣ ਨੂੰ, ਤਾਂ ਕਰਕੇ ਉਹ ਕੁਝ ਕੱਪੜੇ ਮੈਨੂੰ ਵੀ ਸਿਲਾਈ ਕਰਨ ਲਈ ਭੇਜ ਦਿੰਦੇ ਨੇ।
ਅੱਛਾ, ਠੀਕ ਹੈ, ਸਮਝ ਗਈ, ਸਮਝ ਗਈ ਮੈਂ।
ਚਲੋ ਠੀਕ ਹੈ ਆਂਟੀ ਜੀ, ਮੰਮੀ ਨੂੰ ਯਾਦ ਨਾਲ ਫੋਨ ਜ਼ਰੂਰ ਕਰ ਲਿਓ। ਹੁਣ ਮੈਂ ਚੱਲਦਾ।
ਨਹੀਂ, ਜੇ ਤੂੰ ਇੰਨੇ ਕੱਪੜੇ ਸਿਲਾਈ ਕਰਦੀ ਐ ਤੇ ਤੇਰੇ ਪੈਸੇ ਕਿੱਥੇ ਜਾਂਦੇ ਨੇ?
ਉਹ ਮੰਮੀ ਜੀ, ਤੁਹਾਨੂੰ ਵੀ ਪਤਾ ਵੀ ਘਰ ਦੇ ਵਿੱਚ ਬਹੁਤ ਖਰਚੇ ਨੇ, ਘਰੇ ਹੀ ਚੱਲ ਜਾਂਦੇ ਨੇ ਸਾਰੇ ਪੈਸੇ।
ਨਹੀਂ, ਨਿੱਕੀਆਂ ਨਿੱਕੀਆਂ ਚੀਜ਼ਾਂ ਨਾਲ ਤਾਂ ਤੂੰ ਅਲਮਾਰੀ ਭਰੀ ਬੈਠੀ ਹੈਗੀ। ਪੈਸੇ ਨਾ ਖਰਾਬ ਨਾ ਕਰਿਆ ਕਰ, ਹੱਥ ਘੁੱਟ ਕੇ ਚੱਲਿਆ ਕਰ। ਨਾਲੇ ਚਾਰ ਪੈਸੇ ਜੋੜ ਲੇਂਗੀ, ਤੇਰੇ ਹੀ ਕੰਮ ਆਉਣਗੇ, ਮੂਹਰੇ ਕਬੀਲਦਾਰੀ ਹੈ ਤੇਰੇ।
ਠੀਕ ਆ ਮੰਮੀ ਜੀ, ਮੈਂ ਧਿਆਨ ਰੱਖੂੰਗੀ ਅੱਗੇ ਤੋਂ ਇਸ ਗੱਲ ਦਾ।
ਨੀ ਤੇਰੇ ਅੰਦਰ ਫੋਨ ਵੱਜੀ ਜਾਂਦਾ, ਆ ਕੇ ਸੁਣ ਲੈ, ਪਤਾ ਨਹੀਂ ਕਿਹਦਾ ਹੈ।
ਹੈਲੋ।
ਹਾਂ ਪੁੱਤ ਮਨਦੀਪ, ਕਿਵੇਂ ਆ ਤੂੰ? ਠੀਕ ਆ?
ਹਾਂਜੀ ਮੰਮੀ ਜੀ, ਠੀਕ ਆ, ਤੁਸੀਂ ਦੱਸੋ ਆਪਣੀ।
ਪੁੱਤ, ਮੈਂ ਵੀ ਠੀਕ ਆ।
ਮੰਮੀ ਜੀ, ਤੁਸੀਂ ਤਾਂ ਮੈਨੂੰ ਕਹਿੰਦੇ ਸੀ ਵੀ ਤੁਸੀਂ ਮੈਨੂੰ ਮਿਲਣ ਆਉਂਗੇ ਇੱਥੇ, ਪਰ ਤੁਸੀਂ ਆਏ ਨਹੀਂ, ਕੀ ਗੱਲ ਹੋ ਗਈ?
ਪੁੱਤ, ਤੇਰੇ ਪਿਓ ਦੀ ਦਵਾਈ ਚੱਲਦੀ ਆ ਤੇ ਪੈਸੇ ਇੰਨੇ ਹੈ ਨਹੀਂ, ਉਹ ਧੀਆਂ ਕੋਲੇ ਖਾਲੀ ਹੱਥ ਥੋੜੀ ਆਇਆ ਜਾਂਦਾ, ਨਾਲੇ ਕੁਛ ਨਾ ਕੁਛ ਤਾਂ ਪੁੱਤ ਲੈ ਕੇ ਆਉਣਾ ਪੈਂਦਾ। ਤੂੰ ਥੋੜੇ ਦਿਨ ਨਾ ਅੜਕ ਜਾ, ਜਦੋਂ ਸਾਡੀ ਪੈਨਸ਼ਨ ਆ ਜੂਗੀ ਨਾ, ਅਸੀਂ ਫੇਰ ਆ ਜਾਂਗੇ।
ਮੰਮੀ ਜੀ, ਤੁਸੀਂ ਫਿਕਰ ਨਾ ਕਰਿਆ ਕਰੋ, ਜਦੋਂ ਵੀ ਮੇਰੇ ਕੋਲੇ ਆਉਣਾ ਹੁੰਦਾ ਭਾਵੇਂ ਖਾਲੀ ਹੱਥ ਆ ਜਾਇਆ ਕਰੋ, ਉਹ ਮੈਂ ਹੈਗੀ ਆ। ਨਾਲੇ ਪੈਸਿਆਂ ਦੀ ਟੈਨਸ਼ਨ ਨਾ ਜਮਾ ਨਾ ਲਿਆ ਕਰੋ ਤੁਸੀਂ, ਤੁਹਾਡੇ ਵਾਸਤੇ ਤਾਂ ਮੈਂ ਪੈਸੇ ਜੋੜ ਕੇ ਰੱਖਦੀ ਆ।
ਪੁੱਤ, ਧੀਆਂ ਦੀ ਕਮਾਈ ਥੋੜੀ ਮਾਪੇ ਖਾਂਦੇ ਹੁੰਦੇ ਨੇ।
ਉਹ ਮੰਮੀ, ਮੈਂ ਤੁਹਾਡੀ ਧੀ ਥੋੜਾ, ਮੈਂ ਤੁਹਾਡਾ ਵੱਡਾ ਪੁੱਤ ਆ।
ਪੁੱਤ, ਮੈਨੂੰ ਪਤਾ ਤੂੰ ਮੇਰੀ ਧੀ ਨਹੀਂ, ਤੂੰ ਮੇਰਾ ਪੁੱਤ ਆ, ਪਰ ਪੁੱਤ ਤੇਰੀ ਕਮਾਈ ਨਹੀਂ ਸਾਤੋਂ ਖਾਧੀ ਜਾਣੀ। ਤੂੰ ਨਾ ਆਪਦੇ ਪੈਸੇ ਆਪਦੇ ਕੋਲ ਹੀ ਰੱਖਿਆ ਕਰ।
ਮੰਮੀ, ਕਮਾਈ ਚਾਹੇ ਧੀ ਦੀ ਹੋਵੇ ਤੇ ਚਾਹੇ ਪੁੱਤ ਦੀ ਹੋਵੇ, ਮਾਂ-ਬਾਪ ਦੀ ਸੇਵਾ ਕਰਨਾ ਔਲਾਦ ਦਾ ਫਰਜ਼ ਬਣਦਾ।
ਪੁੱਤ, ਮੈਂ ਤਾਂ ਤੈਨੂੰ ਜਿੰਨੀ ਸਿਆਣੀ ਸਮਝਦੀ ਸੀ ਨਾ, ਤੂੰ ਤਾਂ ਉਹ ਤੋਂ ਵੀ ਵੱਧ ਜ਼ਿਆਦਾ ਸਿਆਣੀ ਨਿਕਲੀ। ਨਾਲੇ ਪਤਾ ਨਹੀਂ ਤੂੰ ਇੰਨਾ ਕੁਛ ਕਿਵੇਂ ਸਿੱਖ ਗਈ। ਪੁੱਤ, ਮੈਂ ਤਾਂ ਤੈਨੂੰ ਇੰਨਾ ਕੁਛ ਸਿਖਾਇਆ ਹੀ ਨਹੀਂ।
ਮੰਮੀ, ਤੁਸੀਂ ਨਾ ਮੇਰੇ ਨਾਲ ਐਵੇਂ ਅੱਖਾਂ ਭਰ ਕੇ ਰੋ ਕੇ ਨਾ ਗੱਲ ਕਰਿਆ ਕਰੋ, ਉਹ ਮੈਂ ਹੈਗੀ ਆ, ਨਾਲੇ ਮੈਂ ਤੁਹਾਡੇ ਵਾਸਤੇ ਪੈਸੇ ਜੋੜ ਕੇ ਰੱਖਦੀ ਆ। ਨਾਲੇ ਤੁਸੀਂ ਤਾਂ ਨਾ ਰੱਬ ਕੋਲੋਂ ਇੱਕ ਚੀਜ਼ ਮੰਗਿਆ ਕਰੋ ਵੀ ਤੁਹਾਡੀ ਧੀ ਦਾ ਕੰਮ ਚੱਲਦਾ ਰਹੇ ਤੇ ਰੱਬ ਉਹ ਤੇ ਕਿਰਪਾ ਕਰਦਾ ਰਹੇ।
ਪੁੱਤ, ਮੈਂ ਤਾਂ ਹਮੇਸ਼ਾ ਰੱਬ ਅੱਗੇ ਇਹੀ ਅਰਦਾਸ ਕਰਦੀ ਆਂ ਵੀ ਮੇਰੀ ਧੀ ਦਾ ਕੰਮ ਹਮੇਸ਼ਾ ਚੱਲਦਾ ਰਹੇ। ਨਾਲੇ ਕਿਹੜਾ ਮਾਂ ਪਿਓ ਨਹੀਂ ਚਾਹੁੰਦਾ ਵੀ ਉਹਦਾ ਧੀ ਪੁੱਤ ਕਮਾਈ ਨਾ ਕਰੇ।
ਹਾਂਜੀ ਮੰਮੀ ਜੀ, ਬਸ ਫਿਰ ਤੁਹਾਨੂੰ ਟੈਨਸ਼ਨ ਕਾਹਦੀ ਆ? ਉਹ ਮੈਂ ਅੱਜ ਹੀ ਤੁਹਾਡੇ ਖਾਤੇ 'ਚ ਪੈਸੇ ਪਵਾ ਦਿੰਨੀ ਆ ਤੇ ਜਦੋਂ ਮਰਜ਼ੀ ਆ ਜਾਓ। ਨਾਲੇ ਡੈਡੀ ਜੀ ਨੂੰ ਨਾ ਵਧੀਆ ਜੀ ਦਵਾਈ ਦਵਾਓ, ਦਵਾਈ 'ਚ ਕੋਈ ਨਾਗਾ ਨਹੀਂ ਪੈਣਾ ਚਾਹੀਦਾ।
ਚੱਲ ਠੀਕ ਆ ਪੁੱਤ।
ਚਲੋ ਠੀਕ ਆ ਮੰਮੀ, ਮੈਂ ਨਾ ਕੱਪੜੇ ਸਿਲਾਈ ਕਰ ਰਹੀ ਸੀ ਤੇ ਮੇਰੇ ਕੋਲ ਹੋਰ ਵੀ ਕੱਪੜੇ ਆਏ ਪਏ ਨੇ, ਮੈਂ ਤੁਹਾਨੂੰ ਨਾ ਵਿਹਲੀ ਹੋ ਕੇ ਫੋਨ ਕਰੂੰਗੀ।
ਪੁੱਤ, ਤੈਨੂੰ ਇੱਕ ਗੱਲ ਕਹਾਂ, ਤੂੰ ਹੀ ਸਾਨੂੰ ਮਿਲਣ ਆ ਜਾ, ਸਾਤੋਂ ਆਇਆ ਜਾਵੇ ਚਾਹੇ ਨਾ ਆਇਆ ਜਾਵੇ।
ਚਲੋ ਕੋਈ ਗੱਲ ਨਹੀਂ ਮੰਮੀ, ਮੈਂ ਨਾ ਇਹਨਾਂ ਨੂੰ ਪੁੱਛਦੀ ਆਂ ਵੀ ਇਹ ਕੀ ਕਹਿੰਦੇ ਨੇ, ਕਰਦੀ ਆਂ ਇਹਨਾਂ ਨਾਲ ਸਲਾਹ, ਜੇ ਹੋ ਸਕਿਆ ਤਾਂ ਅਸੀਂ ਕੱਲ ਪਰਸੋਂ ਤੱਕ ਆ ਜਾਂਗੇ।
ਚੱਲ ਠੀਕ ਆ ਪੁੱਤ, ਮੈਂ ਰੱਖਦੀ ਆ ਫੋਨ। ਹੁਣ ਨਾ ਤੇਰੇ ਡੈਡੀ ਨੂੰ ਦਵਾਈ ਦੇਣ ਦਾ ਟਾਈਮ ਹੋ ਗਿਆ।
ਮਨਦੀਪ, ਘੁੱਟ ਚਾਹ ਬਣਾ ਲਿਆ ਯਾਰ, ਬਾਹਲਾ ਸਿਰ ਦੁਖੀ ਜਾਂਦਾ।
ਚਾਹ ਤਾਂ ਜੀ ਮੈਂ ਬਣਾ ਦਿੰਨੀ ਆ, ਪਰ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਦੱਸ, ਕਿਹੜੀ ਗੱਲ ਕਰਨੀ ਹੈ?
ਮੰਮੀ ਜੀ ਦਾ ਫੋਨ ਆਇਆ ਸੀਗਾ ਤੇ ਮੰਮੀ ਜੀ ਕਹਿੰਦੇ ਵੀ ਅਸੀਂ ਆ ਨਹੀਂ ਸਕਦੇ, ਤੁਸੀਂ ਹੀ ਆ ਕੇ ਮਿਲ ਜਾਓ ਸਾਨੂੰ।
ਨਾਲੇ ਤੁਹਾਨੂੰ ਪਤਾ ਤਾਂ ਹੈ ਵੀ ਡੈਡੀ ਜੀ ਵੀ ਢਿੱਲੇ ਮੱਠੇ ਰਹਿੰਦੇ ਨੇਗੇ, ਹੁਣ ਵਿਚਾਰੇ ਗਰਮੀ 'ਚ ਬੱਸ 'ਚ ਕਿੱਥੇ ਚੜ੍ਹ ਕੇ ਆਉਣਗੇ, ਆਪਾਂ ਹੀ ਮਿਲੇ ਆਉਂਦੇ ਹਾਂ ਉਹਨਾਂ ਨੂੰ ਜਾ ਕੇ।
ਉਹ ਕੋਈ ਨਾ, ਫੇਰ ਮਿਲੇ ਆਉਂਦੇ ਆ ਕੱਲ ਨੂੰ ਜਾ ਕੇ। ਉਹ ਮੈਂ ਤਾਂ ਕੱਲ ਨੂੰ ਵਿਹਲਾ, ਤੂੰ ਦੱਸ ਤੂੰ ਵਿਹਲੀ ਹੈ ਕਿ ਨਹੀਂ?
ਹਾਂਜੀ, ਕੱਢ ਹੀ ਲਊਂਗੀ 2 ਕੁ ਘੰਟੇ, ਪਰ 2 ਘੰਟਿਆਂ 'ਚ ਆਪਾਂ ਵਾਪਸ ਆ ਜਾਂਗੇ, ਕਿਉਂਕਿ ਮੇਰੇ ਕੋਲ ਕੱਪੜਿਆਂ ਦਾ ਕੰਮ ਬਹੁਤ ਜ਼ਿਆਦਾ ਆਇਆ ਪਿਆ। ਨਾਲੇ ਬੱਸ ਕੇ ਨਾ ਮਿਲੇ ਆਈਏ, ਉਹਨਾਂ ਦਾ ਵੀ ਮਨ ਹੌਲਾ ਜਿਹਾ ਹੋ ਜਾਊਗਾ।
ਚੱਲ ਠੀਕ ਹੈ ਫੇਰ, ਇੱਕ ਵਾਰ ਨਾ ਮੰਮੀ ਪਾਪਾ ਨੂੰ ਵੀ ਦੱਸ ਦੇ ਕਿ ਅਸੀਂ ਕੱਲ ਤੇਰੇ ਪੇਕੇ ਹੋ ਕੇ ਆਣਾ ਹੈ।
ਠੀਕ ਆ ਜੀ, ਮੈਂ ਹੁਣੇ ਦੱਸ ਦਿੰਨੀ ਆ। ਨਾਲੇ ਮੈਂ ਤੁਹਾਡੇ ਵਾਸਤੇ ਨਾ ਵਧੀਆ ਕੜਕ ਜੀ ਚਾਹ ਬਣਾ ਕੇ ਲਿਆਉਣੀ ਆ। ਮੰਮੀ ਜੀ।
ਹਾਂ ਪੁੱਤ।
ਕੱਲ ਨੂੰ ਨਾ ਮੈਂ ਆਪਦੇ ਪੇਕੇ ਜਾ ਕੇ ਆਉਣਾ, ਤੇ ਕੱਲ ਨੂੰ ਇਹ ਵੀ ਵਿਹਲੇ ਨੇ। ਬਸ ਮੰਮੀ, ਅਸੀਂ 2 ਕੁ ਘੰਟਿਆਂ ਚ ਆਉਣ ਜਾਣ ਕਰ ਲਾਂਗੇ।
ਜਾਇਆ ਫਿਰ, ਮੈਂ ਕਿਹੜਾ ਤੈਨੂੰ ਰੋਕਦੀ ਟੋਕਦੀ ਆ।
ਉਹ ਕੋਈ ਨਾ ਪੁੱਤ, ਜਾਇਆ ਜਾਇਆ, ਤੈਨੂੰ ਗਏ ਨੂੰ ਵੀ ਬਹੁਤ ਟਾਈਮ ਹੋ ਗਿਆ, 2 ਦੇ ਚਾਹੇ 3 ਘੰਟੇ ਲਾ ਆਇਓ।
ਠੀਕ ਆ ਪਾਪਾ ਜੀ।
ਸਤਿ ਸ਼੍ਰੀ ਅਕਾਲ ਅੰਮੀ ਜੀ, ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ਼੍ਰੀ ਅਕਾਲ ਮੰਮੀ ਜੀ, ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਪੁੱਤ।
ਚੱਲ ਪੁੱਤ, ਅੰਦਰ ਹੀ ਚੱਲਦੇ ਆ। ਤੁਸੀਂ ਬੈਠੋ ਪੁੱਤ, ਮੈਂ ਪਾਣੀ ਲੈ ਕੇ ਆਉਣੀ ਆ।
ਠੀਕ ਆ ਮੰਮੀ। ਹੋਰ ਡੈਡੀ ਜੀ, ਠੀਕ ਹੋ ਤੁਸੀਂ? ਖੰਘ ਕਿਵੇਂ ਆ ਤੁਹਾਡੀ?
ਬਸ ਪੁੱਤ, ਠੀਕ ਹੀ ਆ। ਜੋ ਖੰਘ ਛਿੜ ਜਾਂਦੀ ਆ, ਛੇ ਛੇ ਨਹੀਂ ਹਟਦੀ।
ਆ ਲਓ ਪੁੱਤ ਪਾਣੀ।
ਮੰਮੀ ਜੀ, ਆ ਲਓ ਪੈਸੇ।
ਇਹ?
ਮੰਮੀ ਜੀ, ਮੈਨੂੰ ਪਤਾ ਵੀ ਤੁਹਾਡੇ ਕੋਲ ਪੈਸੇ ਨਹੀਂ ਹੈਗੇ, ਇਸ ਲਈ ਨਾ ਮੈਂ ਪੈਸਿਆਂ ਦਾ ਇੰਤਜ਼ਾਮ ਕਰਕੇ ਆਈ ਸੀ। ਮੰਮੀ ਜੀ, ਮੈਂ ਕਿਸੇ ਦੇ ਅੱਗੇ ਵੀ ਨਾ ਤੁਹਾਡੀ ਬੇਇੱਜ਼ਤੀ ਨਹੀਂ ਹੋਣ ਦੂੰਗੀ।
ਪੁੱਤ, ਤੂੰ ਸਾਡੇ ਬਾਰੇ ਨਾ ਇੰਨਾ ਨਾ ਸੋਚਿਆ ਕਰ, ਤੂੰ ਵਿਆਹੀ ਵਰੀ ਆ। ਜੇ ਤੇਰੇ ਸੱਸ ਸਹੁਰੇ ਨੂੰ ਪਤਾ ਲੱਗ ਗਿਆ ਨਾ, ਤੇਰੀ ਬੇਇੱਜ਼ਤੀ ਬਹੁਤ ਹੋਊਗੀ। ਨਾਲੇ ਤੂੰ ਪੁੱਤ ਇਹੋ ਜਿਹੇ ਕੰਮ ਕਿਉਂ ਕਰਦੀ ਹੁੰਦੀ ਆ? ਸਾਡਾ ਤਾਂ ਐਂ ਹੀ ਸਰਜੂ।
ਹੋ ਮੰਮੀ ਜੀ, ਤੁਸੀਂ ਇੰਨਾ ਨਾ ਸੋਚਿਆ ਕਰੋ। ਮੈਂ ਕਿਹੜਾ ਇਹਨਾਂ ਦੀ ਕਮਾਈ 'ਚੋਂ ਤੁਹਾਨੂੰ ਪੈਸੇ ਦਿੰਨੀ ਆ, ਇਹ ਮੇਰੀ ਆਪਦੀ ਕਮਾਈ ਦੇ ਪੈਸੇ ਨੇ।
ਪੁੱਤ, ਫੇਰ ਵੀ।
ਮਨਦੀਪ, ਚੱਲੀਏ ਹੁਣ ਆਪਾਂ?
ਹਾਂਜੀ, ਚਲੋ।
ਪੁੱਤ, ਥੋੜੀ ਦੇਰ ਹੋਰ ਬਹਿ ਜਾਂਦੇ, ਠਹਿਰ ਕੇ ਚਲੇ ਜਾਇਓ।
ਨਹੀਂ ਮੰਮੀ, ਫੇਰ ਕਿਸੇ ਦਿਨ ਆਵਾਂਗੇ ਅਸੀਂ।
ਚੱਲ ਠੀਕ ਆ ਪੁੱਤ, ਆ ਲੈ।
ਚਲੋ ਠੀਕ ਆ ਡੈਡੀ ਜੀ।
ਠੀਕ ਆ ਪੁੱਤ।
ਠੀਕ ਹੈ ਭਾਜੀ।
ਠੀਕ ਆ ਬੇਟਾ।
ਮੇਰਾ ਪਿਓ ਤਾਂ ਬਿਮਾਰ ਹੀ ਰਹਿੰਦਾ ਤੇ ਮੇਰੀ ਮਾਂ ਹੁਣ ਇਸ ਉਮਰ ਵਿੱਚ ਕਿੱਥੇ ਕੰਮ ਕਰੇ। ਇਸ ਲਈ ਮੇਰਾ ਫਰਜ਼ ਬਣਦਾ ਵੀ ਮੈਂ ਆਪਣੇ ਮਾਪਿਓ ਦੀ ਮਦਦ ਕਰਾਂ। ਉਹ ਕੋਈ ਕੁਛ ਮਰਜ਼ੀ ਸੋਚੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੇਰੇ ਮਾਪਿਓ ਖੁਸ਼ ਹੋਣੇ ਚਾਹੀਦੇ ਨੇ। ਲੋਕ ਰੱਬ ਨੂੰ ਖੁਸ਼ ਕਰਦੇ ਹੋਣਗੇ, ਪਰ ਮੈਂ ਆਪਣੇ ਮਾਪਿਆਂ ਨੂੰ ਖੁਸ਼ ਕਰੂੰਗੀ। ਹਾਂ ਭੈਣੇ, ਸੂਟ ਤੁਹਾਡੇ ਸਾਰੇ ਹੀ ਤਿਆਰ ਨੇ। ਮੈਂ ਨਾ ਤੁਹਾਨੂੰ ਐਂ ਕਹਿੰਦੀ ਸੀ ਵੀ ਮੈਂ ਤੁਹਾਨੂੰ ਆਪਣੀ ਮੰਮੀ ਦਾ ਖਾਤਾ ਭੇਜ ਦਿੰਨੀ ਆ, ਤੁਸੀਂ ਉਸੇ 'ਚ ਹੀ ਪੈਸੇ ਪਵਾ ਦਿਓ ਤੇ ਆਪਣੇ ਇਸ ਮਹੀਨੇ ਦੇ 5000 ਰੁਪਈਆ ਬਣਦਾ। ਹਾਂ ਹਾਂ ਭੈਣੇ, ਦੀਪ ਨੂੰ ਕਹਿ ਦਿਓ ਤੁਸੀਂ ਵੀ ਇਸ ਖਾਤੇ 'ਚ ਨਾ ਪੈਸੇ ਪਵਾ ਦੂਗਾ, ਜਿਹੜਾ ਮੈਂ ਤੁਹਾਨੂੰ ਨੰਬਰ ਭੇਜਿਆ। ਹਾਂ ਹਾਂ ਭੈਣੇ, ਇਹ ਮੇਰੀ ਪੇਕੇ ਪਿੰਡ ਵਾਲੀ ਮੰਮੀ ਦਾ ਨੰਬਰ ਆ। ਤੈਨੂੰ ਤਾਂ ਪਤਾ ਵੀ ਪੇਕਿਆਂ ਨੂੰ ਪੈਸੇ ਪਾਉਣਾ ਮੇਰੀ ਮਜਬੂਰੀ ਆ। ਤੇ ਨਾਲੇ ਭੈਣੇ, ਤੈਨੂੰ ਪਤਾ ਹੀ ਆ ਵੀ ਧੀਆਂ ਨੂੰ ਤਾਂ ਆਪਣੇ ਪੇਕਿਆਂ ਤੇ ਆਪਣੇ ਸਹੁਰਿਆਂ ਨਾਲ ਸੌ ਸੌ ਪਰਦੇ ਰੱਖਣੇ ਪੈਂਦੇ ਨੇ। ਚੱਲ ਭੈਣੇ, ਫਿਰ ਠੀਕ ਆ, ਤੁਸੀਂ ਯਾਦ ਨਾਲ ਨਾ ਟਾਈਮ ਨਾਲ ਪਵਾ ਦਿਓ ਪੈਸੇ। ਚੱਲ ਠੀਕ ਆ।
ਬੱਲੇ ਨੀ ਬੱਲੇ, ਬੜੇ ਆਪਦੇ ਪੇਕਿਆਂ ਨੂੰ ਪੈਸੇ ਪਵਾਏ ਜਾਂਦੇ ਨੇ।
ਮੰਮੀ, ਤੁਸੀਂ?
ਆਹੋ ਮੈਂ। ਹੁਣ ਤੈਨੂੰ ਮੁੱਕਰਨ ਦੀ ਲੋੜ ਨਹੀਂ ਹੈਗੀ, ਅਸੀਂ ਦੋਨਾਂ ਨੇ ਸੁਣ ਲਿਆ ਵੀ ਤੂੰ ਉਹਦੇ ਪੇਕਿਆਂ ਨੂੰ ਪੈਸੇ ਪਵਾਉਣੀ ਐ।
ਮੰਮੀ ਜੀ, ਇੱਕ ਵਾਰ ਨਾ ਤੁਸੀਂ ਮੇਰੀ ਗੱਲ ਸੁਣੋ।
ਨਹੀਂ, ਬਸ ਕਰ ਤੂੰ, ਅਸੀਂ ਤੇਰੀ ਕੋਈ ਗੱਲ ਨਹੀਂ ਸੁਣਨੀ। ਮੈਂ ਹੁਣੇ ਲਾਉਣੀ ਆ ਮੁੰਡੇ ਨੂੰ ਫੋਨ, ਨਾਲੇ ਦੱਸਦੀ ਆਂ ਤੇਰੀਆਂ ਕਰਤੂਤਾਂ ਵੀ ਤੂੰ ਉਹਦੇ ਪਿੱਛੇ ਪਿੱਛੇ ਕੀ ਕਰਦੀ ਫਿਰਦੀ ਐ।
ਉਹ ਮੈਂ ਹੁਣੇ ਕਰਦਾ ਮੁੰਡੇ ਨੂੰ ਫੋਨ।
ਕੀ ਗੱਲ ਹੋ ਗਈ ਪਾਪਾ ਜੀ, ਅਚਾਨਕ ਮੈਨੂੰ ਕਿਉਂ ਬੁਲਾਇਆ?
ਜੀ ਉਹ
ਮੈਂ ਦੱਸਦੀ ਹਾਂ ਪੁੱਤ ਇਹਦੀ ਕਰਤੂਤ, ਅੱਜ ਇਹ ਫੜੀ ਗਈ।
ਫੜੀ ਗਈ? ਉਹ ਗੱਲ ਕੀ ਹੈ, ਮੈਨੂੰ ਸਾਫ਼-ਸਾਫ਼ ਦੱਸੋ।
ਪੁੱਤ, ਜਦੋਂ ਵੀ ਮੈਂ ਇਹਦੇ ਨਾਲ ਪੈਸੇ ਦੀ ਗੱਲ ਕਰਦੀ ਸੀ ਨਾ, ਉਹਦੀ ਕਹਿੰਦੀ ਘਰੇ ਖਰਚ ਹੋ ਜਾਂਦੇ ਨੇ, ਪਰ ਅੱਜ ਪੁੱਤ ਅਸੀਂ ਦੋਨਾਂ ਨੇ ਕੰਨੀ ਸੁਣਿਆ, ਆਪਦੀ ਮਾਂ ਦੇ ਖਾਤੇ 'ਚ ਪੈਸੇ ਪਵਾਉਂਦੀ ਐ।
ਉਹ ਮੰਮੀ, ਫਿਰ ਇਹ ਕਿੱਡੀ ਗੱਲ ਹੈ, ਤੁਸੀਂ ਤਾਂ ਐਵੇਂ ਰਾਈ ਦਾ ਪਹਾੜ ਬਣਾ ਕੇ ਬਹਿ ਗਏ।
ਗੱਲ ਕਿੱਡੀ ਕਿਉਂ ਨਹੀਂ ਹੈਗੀ, ਗੱਲ ਤਾਂ ਪੂਰੀ ਵੱਡੀ ਐ। ਇਹ ਆਪਣੇ ਪੇਕਿਆਂ ਨੂੰ ਪੈਸੇ ਖਵਾਉਂਦੀ ਐ।
ਅੱਛਾ, ਤਾਂ ਮੰਮੀ ਤੁਹਾਨੂੰ ਇਹ ਗੱਲ ਬਹੁਤ ਵੱਡੀ ਲੱਗਦੀ ਹੈ, ਪਰ ਮੈਨੂੰ ਤਾਂ ਨਹੀਂ ਲੱਗਦੀ ਹੈਗੀ।
ਹਾਂ, ਤੈਨੂੰ ਕਿਉਂ ਲੱਗੂਗੀ, ਤੂੰ ਤਾਂ ਹੈ ਹੀ ਤੀਵੀਂ ਦਾ ਗੁਲਾਮ।
ਮੰਮੀ, ਜੇ ਮੈਂ ਸੱਚ ਨੂੰ ਸੱਚ ਕਹਿਣਾ ਤੇ ਇਹਦੇ ਵਿੱਚ ਕਿਹੜੀ ਗੁਲਾਮੀ ਵਾਲੀ ਗੱਲ ਹੋ ਗਈ?
ਉਹ ਭਾਈ, ਗੁਲਾਮੀ ਵਾਲੀ ਗੱਲ ਕਿਉਂ ਨਹੀਂ ਹੈਗੀ? ਗੁਲਾਮੀ ਵਾਲੀ ਗੱਲ ਤਾਂ ਹੈਗੀ ਆ। ਨਾਲੇ ਸਾਰੇ ਪੈਸੇ ਤਾਂ ਇਹ ਆਪਣੇ ਪੇਕਿਆਂ ਨੂੰ ਖਵਾਉਂਦੀ ਐ, ਉੱਤੋਂ ਦਿਖਾਉਂਦੀ ਐ ਨਖਰੇ।
ਪਾਪਾ ਜੀ, ਅੱਜ ਫਿਰ ਗੱਲ ਨਿਬੇੜ ਹੀ ਲੈਂਦੇ ਆ। ਉਹ ਜੇ ਮੇਰੇ ਆਪਣੇ ਮਾਪਿਓ ਪ੍ਰਤੀ ਫਰਜ਼ ਹੈਗੇ ਤਾਂ ਇਹਦੇ ਵੀ ਤਾਂ ਆਪਣੇ ਮਾਪਿਓ ਪ੍ਰਤੀ ਕੋਈ ਫਰਜ਼ ਹੋਣਗੇ। ਨਾਲੇ ਜੇ ਇਹਦਾ ਵਿਆਹ ਮੇਰੇ ਨਾਲ ਹੋ ਗਿਆ ਤਾਂ ਇਹਦਾ ਇਹ ਮਤਲਬ ਨਹੀਂ ਕਿ ਆਪਣੇ ਮਾਪਿਆਂ ਨੂੰ ਭੁੱਲ ਜਾਊਗੀ। ਉਹ ਮੈਂ ਇਹਨੂੰ ਵਿਆਹ ਕੇ ਲਿਆਇਆ, ਖਰੀਦ ਕੇ ਨਹੀਂ ਲਿਆਇਆ।
ਉਹ ਭਾਈ, ਮੁੱਦੇ ਦੀ ਗੱਲ ਕਰ, ਇਹ ਵੇਚਣ ਵੱਟਣ ਵਾਲੀਆਂ ਗੱਲਾਂ 'ਚ ਕੁਛ ਨਹੀਂ ਰੱਖਿਆ।
ਤਾਂ ਫਿਰ ਮੁੱਦੇ ਦੀ ਗੱਲ ਪਾਪਾ ਜੀ ਇਹ ਹੈਗੀ ਕਿ ਮਨਦੀਪ ਜੋ ਵੀ ਕਰ ਰਹੀ ਹੈ ਨਾ, ਸਹੀ ਕਰ ਰਹੀ ਹੈ ਤੇ ਮੈਂ ਇਹਦੇ ਨਾਲ ਖੜਾ।
ਨਾ ਇਹਨੇ ਇਹੋ ਜਿਹਾ ਕੀ ਚੰਗਾ ਕਰਤਾ ਜਿਹੜਾ ਤੂੰ ਇਹਦਾ ਪੱਖ ਪੂਰਦਾ?
ਪਾਪਾ ਜੀ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਇਹ ਰੋਟੀ ਟਾਈਮ ਤੇ ਦਿੰਦੀ ਹੈ?
ਹਾਂ ਪੁੱਤ, ਦਿੰਦੀ ਐ।
ਤੇ ਮੰਮੀ ਤੁਸੀਂ, ਤੁਹਾਨੂੰ ਕੱਪੜੇ ਟਾਈਮ ਤੇ ਧੋਤੇ ਹੋਏ ਮਿਲਦੇ ਨੇ?
ਹਾਂ ਪੁੱਤ, ਮਿਲਦੇ ਨੇ, ਰੋਟੀ ਟੁੱਕ ਵੀ ਟਾਈਮ ਤੇ ਦਿੰਦੀ ਐ, ਸਾਰਾ ਕੰਮ ਹੀ ਕਰਦੀ ਐ ਇਹ।
ਫੇਰ ਮੰਮੀ ਤੁਸੀਂ ਹੀ ਦੱਸੋ, ਜਦੋਂ ਇਹ ਆਪਣੀ ਸਾਰੀ ਜ਼ਿੰਮੇਵਾਰੀਆਂ ਚੱਕਦੀ ਹੈ, ਆਪਣੇ ਸਾਰੇ ਫਰਜ਼ ਨਿਭਾਉਂਦੀ ਹੈ, ਆਏ ਗਏ ਦੀ ਸੇਵਾ ਕਰਦੀ ਹੈ, ਫੇਰ ਮੈਂ ਇਹਦਾ ਸਾਥ ਕਿਉਂ ਨਾ ਦੇਵਾਂ?
ਉਹ ਭਾਈ, ਜਿਹੜੀਆਂ ਤੂੰ ਫਰਜ਼ਾਂ ਦੀਆਂ ਗੱਲਾਂ ਕਰਦਾ ਨਾ, ਜ਼ਿੰਮੇਵਾਰੀਆਂ ਦੀਆਂ ਗੱਲਾਂ ਕਰਦਾ, ਇਹੀ ਚੱਕੂਗੀ, ਹੋਰ ਕੋਈ ਬਾਹਰ ਆ ਕੇ ਚੱਕੂਗਾ?
ਪਰ ਮੰਮੀ, ਤੁਸੀਂ ਜੋ ਮਰਜ਼ੀ ਕਹਿ ਲਓ, ਇਹ ਆਪਣੀ ਜਗ੍ਹਾ ਬਿਲਕੁਲ ਸਹੀ ਹੈ। ਉਹ ਇਹ ਆਪਣੀ ਮਿਹਨਤ ਨਾਲ ਪੈਸੇ ਕਮਾਉਂਦੀ ਹੈ, ਇਹ ਉਹ ਪੈਸਿਆਂ ਦਾ ਜੋ ਮਰਜ਼ੀ ਕਰੇ, ਉਹ ਤੇ ਆਪਣਾ ਕੋਈ ਹੱਕ ਨਹੀਂ ਬਣਦਾ।
ਪਰ ਪੁੱਤ।
ਬਸ ਮੰਮੀ। ਤੇ ਮਨਦੀਪ, ਤੈਨੂੰ ਅੱਜ ਤੋਂ ਬਾਅਦ ਚੋਰੀ ਛਿਪੇ ਆਪਣੇ ਮਾਪਿਆਂ ਦੀ ਮਦਦ ਕਰਨ ਦੀ ਕੋਈ ਲੋੜ ਨਹੀਂ। ਤੂੰ ਜੋ ਕਰਨਾ ਹੈ ਨਾ, ਸਭ ਦੇ ਸਾਹਮਣੇ ਕਰੀਂ, ਤੈਨੂੰ ਕਿਸੇ ਤੋਂ ਡਰਨ ਦੀ ਕੋਈ ਲੋੜ ਨਹੀਂ।
ਅੱਛਾ, ਹੁਣ ਤੂੰ ਵੀ ਇਹਦੇ ਰਾਹ ਤੇ ਤੁਰ ਪਿਆ। ਮੈਨੂੰ ਕੀ ਆ, ਲੁਟਾ ਲਓ ਆਪਣਾ ਘਰ।
ਮੰਮੀ, ਤੁਹਾਨੂੰ ਇੱਕ ਗੱਲ ਕਹਾਂ ਮੈਂ?
ਹਾਂ, ਕਹਿ।
ਮੰਮੀ, ਜੇ ਮੈਂ ਤੁਹਾਨੂੰ ਦਵਾਈਆਂ ਦਵਾ ਸਕਦਾ, ਤੁਹਾਡੇ ਸਾਰੇ ਖਰਚੇ ਚੁੱਕ ਸਕਦਾ, ਤਾਂ ਮਨਦੀਪ ਆਪਣੇ ਮਾਪਿਆਂ ਨੂੰ ਕਿਉਂ ਨਹੀਂ ਦਵਾਈ ਦਵਾ ਸਕਦੀ? ਇਹ ਉਹਨਾਂ ਦੇ ਖਰਚੇ ਕਿਉਂ ਨਹੀਂ ਚੱਕ ਸਕਦੀ? ਮਨਦੀਪ, ਤੇਰਾ ਕੋਈ ਸਾਥ ਦੇਵੇ ਨਾ ਦੇਵੇ, ਮੈਂ ਤੇਰੇ ਨਾਲ ਹਮੇਸ਼ਾ ਖੜਾ। ਤੈਨੂੰ ਕਿਸੇ ਤੋਂ ਡਰਨ ਦੀ ਕੋਈ ਲੋੜ ਨਹੀਂ ਹੈਗੀ।
ਜੀ, ਜੇ ਤੁਹਾਡੇ ਵਰਗੇ ਘਰ ਵਾਲੇ ਨਾ ਸਾਰੀਆਂ ਕੁੜੀਆਂ ਦੇ ਹੋਣ, ਤਾਂ ਕੁੜੀਆਂ ਨੂੰ ਆਪਣੇ ਸਹੁਰਿਆਂ ਦੇ ਵਿੱਚ ਨਾ ਪੇਕਿਆਂ ਦੇ ਪਰਦੇ ਪਾਉਣ ਦੀ ਕੋਈ ਲੋੜ ਨਹੀਂ ਹੈਗੀ।
ਮਨਦੀਪ, ਜੇ ਮੈਂ ਚੰਗਾ ਪੁੱਤ ਬਣ ਸਕਦਾ, ਚੰਗਾ ਪਿਓ ਬਣ ਸਕਦਾ, ਤਾਂ ਮੈਂ ਫਿਰ ਚੰਗਾ ਘਰ ਵਾਲਾ ਕਿਉਂ ਨਹੀਂ ਬਣ ਸਕਦਾ? ਨਾਲੇ ਮਨਦੀਪ, ਜੇ ਤੂੰ ਚੰਗੀ ਨੂੰਹ ਬਣ ਸਕਦੀ ਹੈ, ਤਾਂ ਮੈਂ ਚੰਗਾ ਜਮਾਈ ਕਿਉਂ ਨਹੀਂ ਬਣ ਸਕਦਾ? ਜੇ ਤੂੰ ਮੇਰੇ ਮਾਪਿਓ ਦੀ ਸੇਵਾ ਕਰ ਸਕਦੀ ਹੈ, ਤਾਂ ਫਿਰ ਮੈਂ ਤੇਰੇ ਮਾਪਿਓ ਦੀ ਸੇਵਾ ਕਿਉਂ ਨਹੀਂ ਕਰ ਸਕਦਾ?
ਸਤਿ ਸ੍ਰੀ ਅਕਾਲ ਜੀ। ਸਾਰੀ ਵੀਡੀਓ ਤੁਸੀਂ ਦੇਖ ਚੁੱਕੇ ਹੋ ਜੀ। ਹੋਪ ਸੋ ਤੁਹਾਨੂੰ ਪਸੰਦ ਵੀ ਆਈ ਹੋਣੀ ਆ। ਇਸ ਵੀਡੀਓ ਦੇ ਵਿੱਚ ਅਸੀਂ ਜੋ ਵੀ ਦਿਖਾਇਆ, ਤੁਸੀਂ ਉਹਨਾਂ ਗੱਲਾਂ ਨਾਲ ਕਿੰਨਾ ਕੁ ਸਹਿਮਤ ਹੋ, ਸਾਨੂੰ ਕਮੈਂਟਾਂ ਦੇ ਜ਼ਰੀਏ ਜ਼ਰੂਰ ਦੱਸਿਓ ਜੀ। ਤੇ ਪੇਜ ਨੂੰ ਫੋਲੋ ਵੀ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਜੀ। ਸਤਿ ਸ੍ਰੀ ਅਕਾਲ।